ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਤੁਹਾਨੂੰ ਬਣਾਉਣਾ ਸਿਖਾਉਣਾ ਜੀ ਇੱਕ ਬਹੁਤ ਹੀ ਵਧੀਆ ਚੀਜ਼। ਆਪਾਂ ਲੈਤੇ ਜੀ ਛੋਟੇ ਛੋਟੇ ਕੱਪੜੇ। ਦੇਖੋ, ਨੌਂ ਇੰਚ ਦੀ ਲੰਬਾਈ ਹੈ ਤੇ ਪੰਜ ਇੰਚ ਦੀ ਹੈਗੀ ਹੈ ਜੀ ਚੌੜਾਈ। ਅੱਧਾ ਕੁ ਇੰਚ ਫੋਲਡ ਹੋ ਜੂ ਤੇ ਸਾਢੇ ਚਾਰ ਇੰਚ ਇਸ ਤਰ੍ਹਾਂ ਰਹਿ ਜੂਗੀ। ਨੌਂ ਇੰਚ ਲੰਬਾ ਤੇ ਚਾਰ ਸਾਢੇ ਚਾਰ ਉਹ ਅੱਧਾ ਇੰਚ ਫੋਲਡ ਕਰਕੇ ਸਾਢੇ ਤਿਆਰ ਕਰਨਾ ਆਪਾਂ। ਸਾਢੇ ਚਾਰ ਤਿਆਰ ਹੋ ਜੂ ਤੇ ਪੰਜ ਇੰਚ ਆਪਾਂ ਪੂਰਾ ਲੈਣਾ। ਲਓ ਜੀ, ਆਪਾਂ ਦੋ ਤਿੰਨ ਕਲਰ ਲੈਤੇ ਨੇ, ਤਿੰਨ ਕਲਰ ਲੈਤੇ ਨੇ। ਤੁਸੀਂ ਚਾਹੋ ਤਾਂ ਸਾਰੇ ਕਲਰ ਵੱਖਰੇ ਵੱਖਰੇ ਲੈ ਸਕਦੇ ਹੋਗੇ ਤੇ ਚੀਜ਼ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜੂ। ਜਦ ਆਪਾਂ ਇੱਕ ਵਾਰ ਬਣਾ ਲਈ ਤੇ ਹਰ ਕੋਈ ਆਪਾਂ ਨੂੰ ਪੁੱਛੂਗਾ ਕਿ ਇਹ ਤੁਸੀਂ ਕਿਵੇਂ ਬਣਾਈ ਹੈ, ਇੰਨਾ ਸੋਹਣਾ ਇਹਦਾ ਡਿਜ਼ਾਈਨ ਬਣਦਾ। ਦੇਖੋ ਜੀ, ਆਪਾਂ ਸਾਰੇ ਕਲਰਾਂ ਦੀਆਂ ਇਸ ਤਰ੍ਹਾਂ ਪੱਟੀਆਂ ਲਾਉਣੀਆਂ ਹੈਗੀਆਂ ਤੇ ਆਪਾਂ ਸਾਰੇ ਮਤਲਬ ਕਿ ਇੱਕ ਸਾਈਡ ਤੇ ਆਪਣੇ ਨੌ ਪੱਟੀਆਂ ਇਸ ਤਰ੍ਹਾਂ ਲਾਵਾਂਗੇ ਆਪਾਂ। ਪਹਿਲਾਂ ਦੂਜਾ ਕਲਰ, ਫਿਰ ਦੂਸਰਾ ਕਲਰ, ਫਿਰ ਦੂਸਰਾ ਕਲਰ, ਐਸੇ ਹਿਸਾਬ ਨਾਲ ਆਪਾਂ ਸਾਰੇ ਕਲਰ ਜਾਂ ਤਿੰਨ ਤਿੰਨ ਪੱਟੀਆਂ ਲਾ ਦਾਂਗੇ ਤੇ ਸੈਂਟਰ ਦੇ ਵਿੱਚ ਆਪਾਂ ਇਹਨਾਂ ਨੂੰ ਪੱਟੀਆਂ ਨੂੰ ਸੀਨ ਮਾਰ ਕੇ ਇਸ ਤਰ੍ਹਾਂ ਅਟੈਚ ਕਰ ਦਾਂਗੇ। ਲਓ ਜੀ, ਆਪਾਂ ਸਾਰੀਆਂ ਤਿਆਰ ਕਰ ਲਈਆਂ ਪਹਿਲਾਂ ਆਪਣੀਆਂ ਪੱਟੀਆਂ। ਪੱਟੀਆਂ ਤਿਆਰ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਜੋੜਾਂ ਦੱਸਦੇ ਹਾਂ ਕਿਵੇਂ ਆਪਾਂ ਇਹਨੂੰ ਤਿਆਰ ਕਰਨਾ। ਲਓ ਜੀ, ਮੈਂ ਸਾਢੇ ਕੁ ਸਤਾਰਾਂ ਇੰਚ ਹੈ ਮੇਰੇ ਲਈ ਛੋਟਾ ਜਿਹਾ ਕੱਪੜਾ ਪਿਆ ਸੀ ਤੇ ਚਾਹੀਏ ਤਾਂ ਆਪਾਂ ਅਠਾਰਾਂ ਉੱਨੀ ਇੰਚ ਵੀ ਲੈ ਸਕਦੇ ਹਾਂ, ਪਰ ਮੇਰਾ ਕੋਲ ਕੱਪੜਾ ਸੀ ਜਿਹੜਾ ਸਾਢੇ ਕੁ ਸਤਾਰਾਂ ਇੰਚ ਚੌੜਾ ਤੇ ਸਾਢੇ ਸਤਾਰਾਂ ਇੰਚ ਹੀ ਲੰਬਾ ਸੀਗਾ, ਚੌਰਸ ਪੀਸ ਸੀ। ਦੇਖੋ, ਆਪਾਂ ਮੇਰੇ ਲਈ ਵੈਸੇ ਪ੍ਰੈਸ ਦੀ ਮੈਨੂੰ ਥੋੜ੍ਹੀ ਜਿਹੀ ਘੋਲ ਹੋ ਗਈ, ਮੈਂਨੇ ਐਂ ਨਿਸ਼ਾਨ ਲਾ ਲਏ। ਤੁਸੀਂ ਚਾਹੋ ਤਾਂ ਪ੍ਰੈਸ ਨੂੰ ਗਰਮ ਕਰਕੇ ਇਹਦੀਆਂ ਕਰੀਜ਼ਾਂ ਬਣਾ ਸਕਦੇ ਹੋ ਇਸ ਤਰ੍ਹਾਂ। ਦੇਖੋ, ਸਭ ਤੋਂ ਪਹਿਲਾਂ ਆਪਾਂ ਇਹਨੂੰ ਕੀ ਕਰਨਾ ਜੀ, ਇਸ ਤਰ੍ਹਾਂ ਜਿਵੇਂ ਆਪਾਂ ਫੋਲਡ ਕਰਦੇ ਹਾਂ, ਪਹਿਲਾਂ ਆਪਾਂ ਇੱਥੇ ਚਾਕ ਦਾ ਨਿਸ਼ਾਨ ਲਾਵਾਂਗੇ। ਜਿਵੇਂ ਜਿਵੇਂ ਆਪਾਂ ਇਹਨੂੰ ਫੋਲਡ ਕਰਾਂਗੇ ਉਸ ਹਿਸਾਬ ਨਾਲ ਆਪਾਂ ਜਿਵੇਂ ਪਹਿਲਾਂ ਪਲੱਸ ਦਾ ਨਿਸ਼ਾਨ ਬਣ ਗਿਆ ਆਪਣਾ। ਪਲੱਸ ਦਾ ਨਿਸ਼ਾਨ ਬਣਨ ਤੋਂ ਬਾਅਦ ਤੇ ਉਸ ਤੋਂ ਬਾਅਦ ਆਪਾਂ ਐਵੇਂ ਤਿਕੋਣਾ ਲਾਉਣਾ ਇਹਨਾਂ ਦੇ ਵਿੱਚ ਇਸ ਤਰ੍ਹਾਂ ਐਂ ਕਰਕੇ, ਤੇ ਉਸ ਤੋਂ ਬਾਅਦ ਆਪਾਂ ਦੂਜਾ ਖੂੰਜਾ ਫੜ ਕੇ ਫਿਰ ਦੂਜੇ ਲੋਟ ਲਾ ਦਾਂਗੇ। ਦੇਖੋ, ਤੁਸੀਂ ਪਹਿਲਾਂ ਕਰੀਜ਼ ਬਣਾ ਸਕਦੇ ਹੋ ਪ੍ਰੈਸ ਨਾਲ ਤੇ ਉਸ ਹਿਸਾਬ ਨਾਲ ਤੁਹਾਨੂੰ ਸੌਖਾ ਹੋ ਜੂ। ਕਰੀਜ਼ਾਂ ਤੇ ਹੀ ਆਪਾਂ ਨਿਸ਼ਾਨ ਲਾ ਦੇਣਾ। ਮੈਂ ਵੈਸੇ ਥੋੜ੍ਹੀ ਜਿਹੀ ਘੋਲ ਕਰ ਗਈ, ਇਸ ਕਰਕੇ ਮੈਂ ਪ੍ਰੈਸ ਨਹੀਂ ਚਲਾਈ ਤੇ ਮੈਂ ਚਾਕ ਨਾਲ ਇਸ ਤਰ੍ਹਾਂ ਹੀ ਨਿਸ਼ਾਨ ਲਾਤੇ, ਕਿਉਂਕਿ ਆਪਾਂ ਪਹਿਲਾਂ ਬਣਾਇਆ ਹੋਇਆ ਸੀ, ਆਪਾਂ ਥੋੜ੍ਹਾ ਜਿਹਾ ਉਹ ਸੀਗਾ ਤੇ ਇਸੇ ਕਰਕੇ ਆਪਾਂ ਹੁਣ ਆਪਾਂ ਜਿਹੜੀਆਂ ਲਾਈਨਾਂ ਲਗਾਈਆਂ ਉਹਦੇ ਉੱਤੇ ਪੱਟੀਆਂ ਧਰਨੀਆਂ ਨੇ। ਜਿਵੇਂ ਜਿਵੇਂ ਆਪਣੀਆਂ ਲਾਈਨਾਂ ਵੱਜੀਆਂ, ਜਿਵੇਂ ਪਹਿਲਾਂ ਤਿਕੋਣੀਆਂ ਵੱਜੀਆਂ ਤਿਕੋਣਾ ਤੇ, ਫਿਰ ਚੌਰਸ ਵੱਜੀਆਂ ਚੌਰਸ, ਜਿਵੇਂ ਜਿਵੇਂ ਲਾਈਨਾਂ ਵੱਜੀਆਂ ਉਵੇਂ ਉਵੇਂ ਆਪਾਂ ਇਹ ਸਾਰੀਆਂ ਪੱਟੀਆਂ ਆਪਾਂ ਪਹਿਲਾਂ ਐਵੇਂ ਜੜਾਂਗੇ। ਦੇਖੋ, ਫਿਰ ਮੈਂ ਤੁਹਾਨੂੰ ਬਣਾਉਣੀ ਆ, ਦਿਖਾਉਣੀ ਆ ਕਿ ਇਹ ਕੀ ਚੀਜ਼ ਬਣੂਗੀ ਤੇ ਕਿਵੇਂ ਆਪਾਂ ਇਹਨੂੰ ਵਰਤ ਸਕਦੇ ਆਂਗੇ। ਲਓ ਜੀ, ਹੁਣ ਥੋੜ੍ਹਾ ਜਿਹਾ ਦੇਖਣ 'ਚ ਇਹ ਲੱਗਦਾ ਵੀ ਥੋੜ੍ਹਾ ਟਾਈਮ ਲੱਗੂਗਾ, ਪਰ ਟਾਈਮ ਵੀ ਨਹੀਂ ਲੱਗਦਾ ਤੇ ਸੌਖਾ ਹੈ ਤੇ ਚੀਜ਼ ਵੀ ਬਹੁਤ ਸੋਹਣੀ ਬਣਦੀ ਹੈ। ਲਓ ਜੀ, ਪਹਿਲਾਂ ਆਪਾਂ ਸਾਰੇ ਕਿਤੇ ਨਾ ਐਂ ਜਿਵੇਂ ਜਿਵੇਂ ਨਿਸ਼ਾਨੀਆਂ ਲੱਗੀਆਂ ਪਹਿਲਾਂ ਆਪਾਂ ਲਾ ਲਾਂਗੇ ਆਪਣੇ ਪੀਸ। ਲਓ ਜੀ, ਪੀਸ ਆਪਾਂ ਸਾਰੇ ਲਾ ਲਏ ਨੇ। ਹੁਣ ਆਪਾਂ ਦੇਖੋ ਸੈਂਟਰ ਦੇ ਵਿੱਚੋਂ ਯਾਨੀ ਕਿ ਕਿਤੋਂ ਵੀ ਆਪਾਂ ਇੱਕ ਸਾਈਡ ਲੈ ਲੈਣੀ ਹੈ।
ਦੇਖੋ, ਜਿਵੇਂ ਆਪਾਂ ਇੱਕ ਸਾਈਡ ਦੂਜੇ ਪੀਸ ਦੀ ਤੇ ਇੱਕ ਸਾਈਡ ਦੂਜੇ ਪੀਸ ਦੀ ਆਪਾਂ ਇਹ ਲਾ ਲਏ ਇਸ ਤਰ੍ਹਾਂ। ਇਹਨਾਂ ਨੂੰ ਐ ਕਰਕੇ ਦੇਖੋ, ਸਭ ਤੋਂ ਪਹਿਲਾਂ ਆਪਾਂ ਚਿੱਟਾ ਜਿਹੜਾ ਹੈਗਾ ਕੱਪੜਾ ਆਇਆ, ਉਹਨੂੰ ਇਸ ਤਰ੍ਹਾਂ ਫੋਲਡ ਕਰਕੇ ਅੰਦਰ ਇਹ ਦੋ ਤਿੰਨ ਵਾਰ ਫੋਲਡ ਕਰਕੇ ਤੇ ਸਿੱਧਾ ਸਿੱਧਾ ਥੱਲੇ ਐ ਵਿਛਾ ਦੇਣਾ, ਐ ਉੱਪਰ ਨੀਚੇ ਕਰ ਕਰਕੇ। ਸਾਰੀਆਂ ਪੱਟੀਆਂ ਆਪਣੀਆਂ ਇਸ ਤਰ੍ਹਾਂ ਹੀ ਲੱਗਣੀਆਂ ਨੇ। ਥੋੜ੍ਹਾ ਥੋੜ੍ਹਾ ਅੰਦਰ ਫੋਲਡ ਕਰਾਂਗੇ, ਇੱਕ ਪੱਟੀ ਲਾਤੀ, ਫਿਰ ਦੂਜੀ ਸਾਈਡ ਵਾਲੀ ਲਾਤੀ, ਫਿਰ ਦੂਸਰਾ ਕਲਰ ਦੀ ਦੂਜੀ ਸਾਈਡ ਵਾਲੀ ਲਾਤੀ, ਫਿਰ ਦੂਸਰਾ ਕਲਰ ਲੈ ਕੇ ਦੂਜੀ ਸਾਈਡ ਵਾਲੀ ਲਾਤੀ। ਤੇ ਇਸੇ ਤਰ੍ਹਾਂ ਆਪਾਂ ਸਾਰੇ ਕਿਤੇ ਐਵੇਂ ਕਰਨਾ ਹੈਗਾ। ਮੈਂ ਤੁਹਾਨੂੰ ਦੋ ਬਣਾ ਕੇ ਦਿਖਾਉਂਦੀ ਹਾਂ ਤੇ ਫਿਰ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਜਾਊਗੀ। ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸੋਹਣੀ ਚੀਜ਼ ਬਣਦੀ ਹੈ। ਤੇ ਨਾਲੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਪਲੀਜ਼ ਵੀ ਤੁਹਾਨੂੰ ਆਪਣੀ ਇਹ ਬਣਾਈਆਂ ਹੋਈਆਂ ਚੀਜ਼ਾਂ ਕਿਵੇਂ ਦੀਆਂ ਲੱਗਦੀਆਂ, ਕਿੰਨੀ ਕੁ ਤੁਹਾਨੂੰ ਸਿੱਖਣ ਨੂੰ ਕੁਛ ਮਿਲਦਾ। ਲਓ ਜੀ, ਦੇਖੋ ਆਪਾਂ ਪਹਿਲਾਂ ਸਾਰੀਆਂ ਪੱਟੀਆਂ ਇਸ ਤਰ੍ਹਾਂ ਲਗਾ ਦਾਂਗੇ ਤੇ ਇੱਕ ਬਹੁਤ ਸੋਹਣਾ ਨਾ ਫਲਾਵਰ ਟਾਈਪ ਇਹ ਵਿੱਚ ਸੈਂਟਰ ਦੇ ਵਿੱਚ ਫਲਾਵਰ ਬਣ ਜਾਊਗਾ, ਬਹੁਤ ਸੋਹਣਾ, ਤੇ ਪਤਾ ਨਹੀਂ ਲੱਗਦਾ ਕਿਸੇ ਨੂੰ ਇੱਕ ਬਣਿਆ ਕਿਵੇਂ ਹੈ, ਇੰਨਾ ਸੋਹਣਾ ਬਣਦਾ। ਲਓ ਜੀ, ਆਪਾਂ ਸਾਰੀਆਂ ਪਹਿਲਾਂ ਪੱਟੀਆਂ, ਹੁਣ ਆਪਣੀ ਲਾਸਟ ਵਾਲੀ ਹੈ ਰੈੱਡ ਵਾਲੀ, ਤੇ ਇਸ ਤਰ੍ਹਾਂ ਆਪਾਂ ਲਗਾ ਕੇ ਤੇ ਹੁਣ ਆਪਾਂ ਇਹਦੇ ਉੱਤੇ ਸੀਨ ਮਾਰਾਂਗੇ ਸੈਂਟਰ ਦੇ ਵਿੱਚ। ਦੇਖੋ, ਜਿੱਥੇ ਵੀ ਟਾਈਪ ਬਣ ਗਿਆ ਨਾ ਇਹ, ਉੱਥੇ ਸੈਂਟਰ ਦੇ ਵਿੱਚ ਆਪਾਂ ਸਿੱਧੀ ਨਿਸ਼ਾਨ ਲਾ ਦੇਣਾ। ਲਓ ਜੀ, ਹੁਣ ਮੈਂ ਤੁਹਾਨੂੰ ਦੂਸ ਨਾਲ ਵਾਲੀ ਵੀ ਬਣਾ ਕੇ ਦਿਖਾਉਂਦੀ ਹਾਂ, ਤੇ ਪਰ ਫਿਰ ਆਪਾਂ ਉਸ ਤੋਂ ਬਾਅਦ ਸਾਰੀਆਂ ਇਸ ਤਰ੍ਹਾਂ ਬਣਾਵਾਂਗੇ। ਇਸੇ ਤਰ੍ਹਾਂ ਆਪਾਂ ਦੇਖੋ ਜੀ ਇਹ ਫੋਲਡ ਕੀਤਾ ਵਾਈਟ, ਫੋਲਡ ਕਰ ਕਰਕੇ ਜਿਵੇਂ ਵੀ ਆਪਣੀ ਫੋਲਡਿੰਗ ਸੈੱਟ ਹੁੰਦੀ ਹੈ ਨਾ, ਉਵੇਂ ਤੁਸੀਂ ਕਰ ਸਕਦੇ ਹੋ, ਪਰ ਲੈਣਾ ਇੱਕ ਉੱਧਰੋਂ ਇੱਕ ਉੱਧਰੋਂ, ਅਲੱਗ-ਅਲੱਗ ਕਲਰ। ਕਲਰ ਵੀ ਤੁਸੀਂ ਆਪਣੀ ਮਰਜ਼ੀ ਨਾਲ ਕਿੰਨੇ ਮਰਜ਼ੀ ਇਹਦੇ ਵਿੱਚ ਪਾ ਸਕਦੇ ਹੋ ਕਲਰ। ਤੁਹਾਡੇ ਕੋਲ ਇੱਕ ਨਾਲ ਦਾ, ਦੋ ਨਾਲ ਦੇ ਨਹੀਂ ਕਲਰ ਹੈਗੇ ਇੰਨੇ ਆਪਣੇ ਕੋਲੇ, ਨਹੀਂ ਵੀ ਕਈ ਵਾਰ ਕੁਛ ਹੁੰਦਾ, ਕਈ ਵਾਰ ਆਪਣੇ ਕੋਲੇ ਕੋਈ ਸ਼ਰਟਾਂ ਪਈਆਂ ਹੁੰਦੀਆਂ, ਵੇਸਟ ਹੀ ਪਈਆਂ ਹੁੰਦੀਆਂ, ਬੱਚੇ ਪਾਉਂਦੇ ਨਹੀਂ, ਆਪਾਂ ਉਹ ਇਹਦੇ ਵਿੱਚ ਵਰਤ ਸਕਦੇ ਹਾਂ। ਅਤੇ ਕਈ ਵਾਰ ਕੀ ਹੁੰਦਾ ਜੀ, ਆਪਣੇ ਕੋਲੇ ਕਾਟਨ ਦਾ ਦੁਪੱਟਾ ਹੁੰਦਾ, ਆਪਾਂ ਉਹ ਵੀ ਇਹਦੇ ਵਿੱਚ ਵਰਤ ਸਕਦੇ ਹਾਂ। ਕੁਛ ਵੀ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਐਡ ਕਰ ਸਕਦੇ ਹਾਂ। ਤੁਸੀਂ ਚਾਹੋ ਤਾਂ ਤਿੰਨ ਚਾਰ ਕਲਰ ਵਿੱਚ ਪਾ ਸਕਦੇ ਹੋ। ਲਓ ਜੀ, ਆਪਾਂ ਸਾਰੀਆਂ ਦੇਖੋ ਲਾਤੀਆਂ ਪੱਟੀਆਂ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ, ਦੇਖੋ ਕਿੰਨਾ ਸੋਹਣਾ ਸੈਂਟਰ ਦੇ ਵਿੱਚ ਫੁੱਲ ਬਣ ਕੇ ਤਿਆਰ ਹੋ ਗਿਆ। ਜਿਹੜਾ ਹੁਣ ਆਪਣਾ ਸੈਂਟਰ ਦੇ ਸਾਈਡਾਂ ਦੇ ਵਿੱਚੋਂ ਇਸ ਤਰ੍ਹਾਂ ਖਾਲੀ ਰਹਿ ਗਿਆ ਤੇ ਕੱਪੜਾ ਨਜ਼ਰ ਆ ਰਿਹਾ, ਉੱਥੇ ਮੈਂ ਇਸ ਤਰ੍ਹਾਂ ਲਗਾਤਾ। ਤੁਸੀਂ ਚਾਹੋ ਤਾਂ ਇੱਕ ਕਲਰ ਵੀ ਲਗਾ ਸਕਦੇ ਹੋ ਰੈੱਡ ਵਾਲਾ, ਪਰ ਮੈਨੂੰ ਸੀਗਾ ਥੋੜ੍ਹਾ ਜਿਹਾ ਆਪਣੇ ਕੋਲੇ ਪਿਆ ਸੀ, ਆਪਾਂ ਕਿਹਾ ਵੀ ਸਾਈਡਾਂ 'ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਲਾ ਦਿੰਦੇ ਹਾਂ ਤਾਂ ਜੋ ਥੋੜ੍ਹਾ ਜਿਹਾ ਵਧੀਆ ਲੱਗੂਗਾ। ਲਓ ਜੀ, ਜਿਹੜਾ ਹੁਣ ਵਧਵਾਂ ਘਟਵਾਂ ਕੱਪੜਾ ਸੀ ਸਾਰਾ ਆਪਾਂ ਕੈਂਚੀ ਦੇ ਨਾਲ ਕੱਟ ਦਾਂਗੇ। ਆਪਾਂ ਇੱਕੋ ਜਿੱਕੇ ਚੌਰਸ ਪੀਸ ਇਹਦਾ ਇਸ ਤਰ੍ਹਾਂ ਕਰਕੇ ਰੱਖ ਲਾਂਗੇ। ਹੁਣ ਆਪਾਂ ਇਹਦੇ ਉੱਤੇ ਲਾਵਾਂਗੇ ਜੀ ਵਾਈਟ ਕਲਰ ਦੀ ਪਾਈਪਿੰਗ। ਮੇਰੇ ਲਈ ਵਾਈਟ ਕਲਰ ਦੀ ਪਾਈਪਿੰਗ ਪਈ ਸੀ। ਇੱਕ ਸਾਈਡ ਤੇ ਲਾ ਕੇ ਦੂਜੀ ਸਾਈਡ ਤੇ ਆਪਾਂ ਇਹ ਫੋਲਡ ਕਰਾਂਗੇ ਤੇ ਇਹ ਆਪਣਾ ਇਹ ਬਣ ਕੇ ਤਿਆਰ ਹੋ ਗਿਆ। ਲਓ ਜੀ, ਹੁਣ ਮੈਂ ਤੁਹਾਨੂੰ ਐਂ ਦੱਸਦੀ ਹਾਂ ਕਿ ਬਣਾ ਤਾਂ ਆਪਾਂ ਲੈਤਾ ਤੇ ਆਪਾਂ ਇਹਨੂੰ ਵਰਤ ਕਿਵੇਂ ਸਕਦੇ ਹਾਂ। ਲਓ ਜੀ, ਜਿਵੇਂ ਦੇਖੋ ਆਪਾਂ ਬੈੱਡਾਂ ਤੇ ਰੱਖ ਦਿੰਦੇ ਹਾਂ ਗੱਦੀਆਂ, ਤੇ ਉਹਦੇ ਉੱਤੇ ਆਪਾਂ ਇਹਦਾ ਕਵਰ ਬਣਾ ਕੇ ਰੱਖ ਸਕਦੇ ਹਾਂ। ਪਿਛਲੇ ਪਾਸੇ ਆਪਾਂ ਪਲੇਨ ਸ਼ੀਟ ਲਾ ਦਾਂਗੇ ਤੇ ਮੂਹਰਲੇ ਪਾਸੇ ਆਪਣਾ ਫਰੰਟ ਇਹ ਬਣ ਜੂਗਾ। ਇਸ ਤਰ੍ਹਾਂ ਹੀ ਬਹੁਤ ਸੋਹਣਾ ਲੱਗਦਾ। ਤੇ ਜੇ ਆਪਾਂ ਦੇ ਬੈੱਡ ਤੇ ਆਪਾਂ ਨਾਲ ਸੈਟੀਆਂ ਰੱਖਦੇ ਹਾਂ, ਆਪਾਂ ਉਹਦੇ ਵੀ ਕਵਰ ਦੀ ਤਰ੍ਹਾਂ ਵਰਤ ਸਕਦੇ ਹਾਂ। ਸ਼ੀਸ਼ੇ ਵਾਲਾ ਟੇਬਲ ਹੁੰਦਾ ਦੇਖੋ ਜੀ, ਆਪਾਂ ਕੋਈ ਦਾਗ ਨਾ ਪੈ ਜੇ ਕੋਈ, ਆਪਾਂ ਉੱਥੇ ਵੀ ਇਹਨੂੰ ਇਸ ਤਰ੍ਹਾਂ ਵਰਤ ਸਕਦੇ ਹਾਂ, ਕੋਈ ਗੁਲਦਸਤਾ ਰੱਖ ਸਕਦੇ ਹਾਂ। ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ।